ਜ਼ਿਲ੍ਹਾ ਹੁਸ਼ਿਆਰਪੁਰ ਦੀ ਡੈਮੋਕ੍ਰੇਟਿਕ ਆਸ਼ਾ ਵਰਕਰ ਅਤੇ ਫੈਸਿਲੀਟੇਟਰ ਯੂਨੀਅਨ ਵੱਲੋਂ ਜ਼ਿਲ੍ਹਾ ਪ੍ਰਧਾਨ ਇੰਦੂ ਰਾਣਾ ਦੀ ਅਗਵਾਈ ਵਿੱਚ ਸਮੂਹ ਆਸ਼ਾ ਵਰਕਰ ਵੱਲੋਂ ਮੁਕੇਰੀਆਂ ਰੈਸਟ ਹਾਊਸ ਵਿਖੇ ਰੋਸ ਪ੍ਰਦਰਸ਼ਨ ਕੀਤਾ ਗਿਆ। ਪਿਛਲੇ ਲੰਬੇ ਸਮੇਂ ਤੋਂ ਸੇਵਾਵਾਂ ਪ੍ਰਦਾਨ ਕਰ ਰਹੀਆਂ 71 ਸਮੂਹ ਆਸ਼ਾ ਵਰਕਰਾਂ ਵੱਲੋਂ ਜੰਮ ਕੇ ਨਾਅਰੇਬਾਜ਼ੀ ਕੀਤੀ। ਆਗੂਆਂ ਨੇ ਦੱਸਿਆ ਕਿ ਸਰਕਾਰ ਵੱਲੋਂ ਉਹਨਾਂ ਨਾਲ 6000 ਰੁਪਏ ਤਨਖਾਹ ਦੇਣ, ਇਨਸੈਂਟਿਵ ਦੁੱਗਣੇ ਕੀਤੇ ਜਾਣ ਦੇ ਕੀਤੇ ਵਾਅਦੇ ਨੂੰ ਪੂਰਾ ਕਰਨ ਦੀ ਬਜਾਏ ਇਨਸੈਂਟਿਵ ਵਿੱਚ ਕਟੌਤੀ ਅਤੇ 58 ਸਾਲ ਦੀਆਂ ਸੇਵਾਵਾਂ ਤੋਂ ਬਾਅਦ ਬਿਨਾਂ ਪੈਨਸ਼ਨ ਖਾਲੀ ਹੱਥ ਘਰ ਨੂੰ ਤੋਰਨ ਦੇ ਖਿਲਾਫ ਅਤੇ ਆਪਣੀਆਂ ਹੱਕੀ ਮੰਗਾਂ ਨੂੰ ਪੂਰਾ ਕਰਨ ਲਈ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਉਹਨਾਂ ਚੇਤਾਵਨੀ ਦੇ ਲਹਿਜੇ ਵਿੱਚ ਜਲਦ ਉਹਨਾਂ ਦੀਆਂ ਮੰਗਾਂ ਨਾ ਮੰਨੇ ਜਾਣ ਦੀ ਸੂਰਤ ਵਿੱਚ ਤਿੱਖੇ ਸੰਘਰਸ਼ ਵਿੱਢਣ ਦੀ ਗੱਲ ਆਖੀ। ਇਸ ਮੌਕੇ ਯੂਨੀਅਨ ਆਗੂ ਸਹਿਬਾਨ ਅਤੇ ਸਮੂਹ ਆਸ਼ਾ ਵਰਕਰ ਹਾਜ਼ਰ ਰਹੇ। News Charda Punjab ਲਈ ਧਰਮਚੰਦ, ਮੁਕੇਰੀਆਂ।
ਮੈਂ ਇੰਦੂ ਰਾਣਾ, ਜ਼ਿਲ੍ਹਾ ਪ੍ਰਧਾਨ, ਡੈਮੋਕ੍ਰੇਟਿਕ ਆਸ਼ਾ ਵਰਕਰ ਤੇ ਫੈਸਿਲੀਟੇਟਰ, ਜ਼ਿਲ੍ਹਾ ਹੁਸ਼ਿਆਰਪੁਰ। ਸਾਥੀਓ, ਅੱਜ ਅਸੀਂ ਇਸ ਮਕਸਦ ਨਾਲ ਇਕੱਠੇ ਹੋਏ ਹਾਂ ਕਿ ਅਸੀਂ 58 ਸਾਲ ਤੇ ਜਿਹੜੀਆਂ ਸਾਡੀਆਂ ਭੈਣਾਂ ਨੂੰ ਬਿਨਾਂ ਕਿਸੇ ਕਾਰਨ, ਬਿਨਾਂ ਕੁਛ ਮਾਨ ਭੱਤੇ ਤੋਂ ਦਿੱਤੇ ਬਿਨਾਂ ਉਹਨਾਂ ਨੂੰ ਘਰੋਂ ਖਾਲੀ ਹੱਥੀਂ ਤੋਰਿਆ ਜਾ ਰਿਹਾ। ਇਸ ਮਕਸਦ ਨਾਲ ਅਸੀਂ ਇਕੱਠੇ ਹੋਏ ਹਾਂ ਤੇ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਤੇ ਦੂਸਰੀ ਗੱਲ ਸਰ ਇਹ ਹੈ ਕਿ ਜਿੱਦਾਂ ਵੀ ਸਾਡੀਆਂ ਭੈਣਾਂ ਕੰਮ ਕਰਦੀਆਂ, ਉਹਨਾਂ ਦੇ 650 ਰੁਪਏ ਇਨਸੈਂਟਿਵ ਹੈ, ਬਿਨਾਂ ਕਿਤੇ ਦੱਸੇ ਕਾਰਨ ਕੱਟੇ ਜਾ ਰਹੇ ਨੇ। ਇਨਸੈਂਟਿਵਾਂ 'ਚ ਵਾਧਾ ਕਰਨ ਦੀ ਬਜਾਏ ਉਹਨਾਂ ਦੇ ਇਨਸੈਂਟਿਵ ਹਰ ਮਹੀਨੇ ਕੁਛ ਨਾ ਕੁਛ ਬਹਾਨਾ ਪਾ ਕੇ ਹਰ ਮਹੀਨੇ ਇਨਸੈਂਟਿਵ 'ਚ ਕਟੌਤੀ ਕੀਤੀ ਜਾ ਰਹੀ ਆ। ਅਸੀਂ ਉਹਦੇ ਸਬੰਧ ਵਿੱਚ ਵੀ ਇੱਥੇ ਅੱਜ ਮੁਕੇਰੀਆਂ ਰੋਸ ਪ੍ਰਦਰਸ਼ਨ ਕਰਨ ਆਏ ਆ। ਸਰ, ਅਸੀਂ ਇਹ ਚਾਹੁੰਦੇ ਆ ਕਿ ਸਰਕਾਰ ਨੂੰ ਚਾਹੀਦਾ ਸੀ ਕਿ ਸਰਕਾਰ ਬਣਨ ਤੋਂ ਪਹਿਲੇ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਸਾਡੀ ਸਰਕਾਰ ਬਣਨ ਤੋਂ ਬਾਅਦ ਆਸ਼ਾ ਵਰਕਰ ਨੂੰ 6000 ਰੁਪਇਆ ਸੈਲਰੀ ਦਿੱਤੀ ਜਾਊਗੀ। ਉਹਨਾਂ ਨੇ 6000 ਜਿਹੜੀ ਇਨਸੈਂਟਿਵ ਜਿਹੜੇ ਦੁੱਗਣੇ ਕੀਤੇ ਜਾਣਗੇ, ਬਟ ਉਹਨਾਂ ਨੇ ਇਨਸੈਂਟਿਵ ਸਾਡੇ ਦੁੱਗਣੇ ਤੇ ਕੀ ਕਰਨੇ, 2500 ਰੁਪਇਆ ਸਾਡਾ ਉਹ ਕੱਟ ਲਿਆ, 650 ਰੁਪਇਆ ਸਾਡੇ ਇਨਸੈਂਟਿਵਾਂ ਦੀ ਕਟੌਤੀ ਕਰ ਲਈ ਔਰ ਸਾਡੀਆਂ ਆਸ਼ਾ ਭੈਣਾਂ ਨੂੰ ਬਿਨਾਂ ਨੋਟਿਸ ਦਿੱਤੇ 58 ਸਾਲ ਤੇ ਖਾਲੀ ਹੱਥੀਂ ਘਰਾਂ ਨੂੰ ਤੋਰ ਦਿੱਤਾ।
ਹਾਂਜੀ, ਮੈਂ ਦਵਿੰਦਰਜੀਤ ਕੌਰ, PSC ਮੰਡ ਪੰਧੇਰ ਤੋਂ। ਮੈਂ ਆਸ਼ਾ ਵਰਕਰ ਹਾਂ ਤੇ ਜਿਹੜੇ ਹੈਗੇ ਆ ਗੌਰਮੈਂਟ ਸਾਡੇ ਨਾਲ ਬੇਇਨਸਾਫੀ ਕਰ ਰਹੀ ਆ, ਅਸੀਂ ਇਹ ਬਰਦਾਸ਼ਤ ਨਹੀਂ ਕਰ ਸਕਦੇ। ਇਸ ਲਈ ਗੌਰਮੈਂਟ ਨੂੰ ਚਾਹੀਦਾ ਆ ਵੀ ਸਾਡੇ ਜਿਹੜੇ ਇਨਸੈਂਟਿਵ ਕੱਟ ਰਹੇ ਆ ਉਹ ਵੀ ਨਾ ਕੱਟੇ ਜਾਣ ਤੇ ਜਾਂ ਸਾਨੂੰ ਵੱਧੀ ਤਨਖਾਹ ਦਿੱਤੀ ਜਾਵੇ ਜਾਂ ਸਾਡੇ ਜਿਹੜੇ ਇਨਸੈਂਟਿਵ ਜਿਹੜੇ ਪੂਰੇ ਦਿੱਤੇ ਜਾਣ। ਸਾਡੇ ਨਾਲ ਸਰਕਾਰ ਬਣਨ ਤੋਂ ਪਹਿਲਾਂ ਇਹ ਵਾਅਦਾ ਕੀਤਾ ਗਿਆ ਸੀ ਕਿ ਅਸੀਂ ਪੱਕੀ ਤਨਖਾਹ ਵੀ ਲਾਵਾਂਗੇ ਤੇ ਅਸੀਂ ਜਿਹੜੇ ਇਨਸੈਂਟਿਵ ਜਿਹੜੇ ਆ ਉਹ ਵੀ ਦੁੱਗਣੇ ਕਰਾਂਗੇ। ਉਲਟਾ ਇਹ ਸਰਕਾਰ ਜਿਹੜੀ ਆ ਇਨਸੈਂਟਿਵ ਸਾਡੇ ਕੱਟ ਰਹੀ ਆ ਤੇ ਸਾਡੀ ਤਨਖਾਹ ਕੋਈ ਲਾਉਣ ਦੀ ਕੋਈ ਮਤਲਬ ਜ਼ਿੰਮੇਵਾਰੀ ਨਹੀਂ ਚੱਕ ਰਹੀ। ਅਸੀਂ ਇਸ ਲਈ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਤੇ ਸਾਡੇ ਰੋਸ ਪ੍ਰਦਰਸ਼ਨ ਜਿਹੜਾ ਆ ਇਸ ਨੂੰ ਗੌਰਮੈਂਟ ਜਿਹੜੀ ਆ ਅਮਲ 'ਚ ਲਵੇ, ਨਹੀਂ ਲਵੇਗੀ ਤੇ ਅਸੀਂ ਅੱਗੇ ਤੋਂ ਜਿਹੜਾ ਆ ਜ਼ਬਰਦਸਤ ਸੰਘਰਸ਼ ਕਰਨ ਲਈ ਤਿਆਰ ਰਵਾਂਗੇ।
ਜੇ ਸਾਡੀਆਂ ਇਹ ਸਰਕਾਰ ਹੁਣ ਮੰਗਾਂ ਨਹੀਂ ਮੰਨਦੀ, ਜੇ 28 ਤਰੀਕ ਤੱਕ ਇਹਨਾਂ ਨੇ ਸਾਨੂੰ ਮੀਟਿੰਗ ਦਾ ਟਾਈਮ ਦੇ ਦਿੱਤਾ, ਸਾਡਾ ਕੁਝ ਹੱਲ ਕਰ ਦਿੱਤਾ ਤੇ ਠੀਕ ਆ, ਨਹੀਂ ਤਾਂ ਫਿਰ ਅਸੀਂ ਸੜਕਾਂ ਤੇ ਉਤਰ ਕੇ ਇਹਨਾਂ ਦੇ ਇੱਕ ਅਗਲੇ ਸੰਘਰਸ਼ ਦਾ ਤਿੱਖਾ ਸੰਘਰਸ਼ ਕਰਾਂਗੇ। ਸਰ, ਇਹ ਸਟ੍ਰਾਈਕ ਅਸੀਂ 21 ਤੋਂ ਲੈ ਕੇ 28 ਤਰੀਕ ਤੱਕ ਕੀਤੀ ਸੀਗੀ। ਪਹਿਲਾਂ ਅਸੀਂ 18 ਤਰੀਕ ਨੂੰ ਸਿਵਲ ਸਰਜਨ ਥਰੂ ਅਸੀਂ ਆਪਣੇ ਮੰਗ ਪੱਤਰ ਭੇਜੇ ਆ, ਪਰ ਸਾਨੂੰ ਉਹਨਾਂ ਤੋਂ ਵੀ ਕੋਈ ਨਿਰਾਸ਼ਾ ਹੀ ਮਿਲੀ ਆ, ਪੱਤਰ ਦਾ ਕੋਈ ਵੀ ਸਹੀ ਜਵਾਬ ਨਹੀਂ ਮਿਲਿਆ। ਸਾਰਾ ਕੰਮ ਅਸੀਂ ਹੜਤਾਲ ਕੀਤੀ ਹੋਈ ਆ ਤੇ ਹੜਤਾਲ ਦੇ ਮੁਤਾਬਕ ਸਾਨੂੰ ਕੋਈ ਵੀ ਮੀਟਿੰਗ ਦਾ ਟਾਈਮ ਦੇ ਕੇ ਵੀ ਉਹਨਾਂ ਨੇ ਸਾਨੂੰ ਨਾਲ ਕੋਈ ਲਿਖਤੀ ਰੂਪ ਵਿੱਚ ਸਾਨੂੰ ਕੋਈ ਵੀ ਲੈਟਰ ਜਾਰੀ ਨਹੀਂ ਕੀਤੀ। ਤੇ ਹੁਣ ਅਸੀਂ 28 ਤਰੀਕ ਦਾ ਜਦੋਂ ਕੰਮ ਨਹੀਂ ਸਾਨੂੰ ਮੀਟਿੰਗ ਦਾ ਟਾਈਮ ਦਿੰਦਾ ਤੇ ਅਗਲੇ ਸੰਘਰਸ਼ ਲਈ ਅਸੀਂ ਤਿਆਰ ਹੋਵਾਂਗੇ।